ਬੇਟਾ।
ਬੋਲਦਾ।
ਇਹ ਵੀ ਹੜ੍ਹਾਂ ਦੇ ਪਾਣੀ 'ਚ ਰੁੜਨ ਲੱਗੇ ਸੀ, ਇਹਨਾਂ ਦੇ ਪਰਿਵਾਰ ਨੇ ਦੱਸਿਆ, ਬੜੀ ਮੁਸ਼ਕਲ ਨਾਲ ਬਚਾਇਆ।
ਭੱਜ ਜਾਂਦਾ, ਸੰਗਲਾਂ ਨਾਲ ਬੰਨ੍ਹ ਕੇ ਰੱਖੀਦਾ।
ਆ ਫੜੋ, ਆ ਹੋਰ ਦਿਓ ਵੀਰੇ।
ਇੰਦਰਜੀਤ।
ਸੋ ਨਿਹਾਲ।
ਸਤਿ ਅਕਾਲ।
ਆ ਦੇਖ, ਸੈਂਸ ਹੈਗੀ ਆ ਚੀਜ਼ ਦੀ ਹਨਾ। ਸਤਿ ਸ੍ਰੀ ਅਕਾਲ।
ਸੱਚ ਦੀਆਂ, ਸੱਚ ਦੀਆਂ।
ਅੱਛਾ, ਬਾਈ ਜੀ ਮਦਦ ਕਰਕੇ ਗਏ ਆ, ਕੀ ਕਰੇਗਾ ਪੈਸਿਆਂ ਦਾ?
ਧੰਨਵਾਦ ਕਰ ਦੋ ਵੀਰੇ, ਧੰਨਵਾਦ ਕਰ ਦੋ ਪੁੱਤ।
ਆਪਾਂ ਧੰਨ ਗੁਰੂ ਨਾਨਕ।
ਵਾਹ ਜੀ ਵਾਹ ਜੀ ਵਾਹ, ਧੰਨ ਗੁਰੂ ਨਾਨਕ। ਹੋਰ ਕੀ ਚਾਹੀਦਾ?
ਆਜੋ।
ਧੰਨਵਾਦ।
ਰੱਬ ਵਸਦਾ।
ਬਹੁਤ ਬਹੁਤ।
ਪਾਤੀ ਦਾ ਪੀ।
ਆ ਮੈਨੂੰ ਦੇ, ਆ ਮੈਨੂੰ ਦੇ। ਆ ਮੈਂ ਰੱਖ ਲਾਂ।
ਧੰਨ ਗੁਰੂ ਨਾਨਕ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਕਿ
ਵੀਰ ਜੀ, ਧੰਨ ਧੰਨ।
ਜੈਕਾਰਾ ਛੱਡ ਦੇ ਫਿਰ ਬੋਲੇ।
ਬਾਈ, ਇੱਥੇ ਆ ਕੇ ਤਾਂ ਸਭ, ਇੱਥੇ ਆ ਕੇ ਪਤਾ ਲੱਗਦਾ ਜ਼ਿੰਦਗੀ ਦਾ।
ਰਾਈਟ ਹੈ ਨਾ?
ਸਤਿ ਅਕਾਲ।
ਪਤਾ ਕੌਣ ਹੈ? ਮਨਕੀਰਤ ਔਲਖ ਨੇ ਗਾਣੇ।
ਕੀਤਾ।
ਨਾਂ ਵੀ ਲੈ ਲੈ।
ਹਾਂ।
ਆ ਕੌਣ ਲੱਗਦਾ?
ਇਹ ਬੇਲੀ ਮੇਰੇ ਸਾਰੇ।
ਐਮੀ ਵਿਰਕ ਵਰਗਾ ਤਾਂ ਲੱਗਦਾ।
ਮੈਂ ਲੋਕਾਂ ਨੇ
ਗਾਣੇ ਸੁਣਦਾ ਹੁੰਦਾ ਨਾ, ਗਾਣੇ ਸੁਣਦਾ ਹੁੰਦਾ। ਬਾਈ ਜੀ ਆਏ ਆ।
ਹਾਂ।
ਬਾਈ ਜੀ ਆਏ ਆ।
ਮਨਕੀਰਤ ਬਾਈ, ਅੱਖਾਂ ਦੇ ਵਿੱਚ ਹੰਝੂ ਹੈ, ਤੁਸੀਂ ਮਦਦ ਪਹੁੰਚਾਉਣ ਵਾਸਤੇ ਆਏ ਆ, ਲੋਕ ਬਹੁਤ ਧੰਨਵਾਦ ਵੀ ਕਰ ਰਹੇ ਆ ਤੁਹਾਡਾ। ਕੀ ਕਹਿਣਾ ਚਾਹੁੰਦੇ ਹੋ? ਅੱਖਾਂ ਦੇ ਵਿੱਚ ਹੰਝੂ ਆ, ਲੋਕ ਆਸਾਂ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਜਦੋਂ ਕੋਈ ਗੱਡੀ ਆਉਂਦੀ ਹੈ ਤਾਂ।
ਵੀਰੇ, ਆਪਾਂ ਸੱਚਾਈ ਤੋਂ ਤਾਂ ਬੜਾ ਦੂਰ ਆ।
ਬਲਾਜ ਕੇ ਭੱਜ ਜਾਂਦਾ।
ਹੈਂ, ਉੱਥੇ ਬਹਿ ਕੇ ਆਪਾਂ ਸੱਚਾਈ ਤੋਂ ਬਹੁਤ ਦੂਰ ਆ ਯਾਰ।
ਜਵਾਨੀ।
ਇਹ ਜਿਹੜਾ ਨਾ, ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹਨਾ।
ਬਹੁਤ ਉਛਾਲਾ ਹੋ ਗਿਆ।
ਆ ਲੈ ਜਾ, ਮੈਂ ਆ ਲੈ ਜਾ, ਆ ਲੈ ਜਾ, ਦੇ ਲਾ। ਚੱਲਣਾ ਮੇਰੇ ਨਾਲ?
ਚੱਲਾ।
ਚੱਲ ਆ ਚੱਲੀਏ, ਆ ਜਾ, ਆ ਚੱਲੀਏ।
ਵੀ ਛੋੜਾ।
ਹੈਂ?